ਬੈੱਡ ਫੇਸ ਕੁਆਲਿਟੀ। ਤੋਰ ਦੋ ਭਰਾ, ਲੰਮੀ ਤੋਰ ਦੋ।
ਹਾਂਜੀ ਹਾਂਜੀ।
ਲਓ ਜੀ, ਤੋਰ ਦੋ, ਤੋਰ ਦੋ, ਤੋਰ ਦੋ। ਲਓ ਜੀ, ਮੋੜ ਦੋ ਜੀ।
ਠੀਕ ਹੈ ਬਾਈ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਦੋ ਟੌਪ ਕੁਆਲਿਟੀ ਦੀਆਂ ਬੂਰੀਆਂ ਕੱਟੀਆਂ ਜੀ, ਝੋਟੀਆਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਪ੍ਰਿਤਪਾਲ ਹੈ ਜੀ।
ਪਿੰਡ?
ਘੰਡਾ ਬੰਨਾ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਪਹਿਲੀ ਕੱਟੀ ਦੀ ਉਮਰ ਵੀਰੇ ਯਾਰ?
ਹਾਂਜੀ ਹਾਂਜੀ ਹਾਂ। ਵੀਰੇ 18 ਕੁ ਮਹੀਨੇ ਦੀ ਵੀਰੇ ਕੱਟੀ।
ਕਿੰਨੇ ਟਾਈਮ ਦੀ ਉਮਰ ਹੋ ਗਈ ਦੀ? 18 ਮਹੀਨੇ ਚ।
ਹਾਂਜੀ ਹਾਂ।
ਠੀਕ ਆ। ਟੀਕੇ ਟੂਕੇ ਦਾ ਪਤਾ ਵੀਰੇ ਕਿਹੜੇ ਦੀ ਹੈ?
ਨਹੀਂ ਵੀਰੇ, ਆਪਾਂ ਲੈ ਕੇ ਆਏ ਜੀ ਮੈਂ ਜੀ।
ਠੀਕ ਆ, ਠੀਕ ਆ।
ਹਾਂ, ਪਿਓਰ ਬੂਰੀ ਹੈ ਜੀ। ਹਾਂਜੀ ਹਾਂ।
ਲੋ ਭਰਾ, ਥਣ ਚਾਰ ਹੀ ਆ?
ਹਾਂ ਬਾਈ, ਚਾਰ ਹੈ ਚਾਰ।
ਦਿਖਾ ਦਿਓ, ਦਿਖਾ ਦਿਓ, ਥਣ ਦਿਖਾ ਦਿਓ।
ਲਓ ਜੀ।
ਲਓ ਜੀ, ਚੈੱਕ ਕਰ ਸਕਦੇ ਹੋ, ਚਾਰ ਥਣਾਂ, ਕੋਈ ਫੋਟ ਨਹੀਂ, ਕੋਈ ਸਾਗ ਨਹੀਂ।
ਹਾਂ ਹਾਂਜੀ ਹਾਂ।
ਕੱਦ ਵੱਡ ਦੇਖ ਸਕਦੇ ਹੋ ਬਾਈ ਦੇ, ਕੱਦ ਤੋਂ ਜੱਜਮੈਂਟ ਲਾ ਸਕਦੇ ਆ। ਠੀਕ ਹੈ ਜੀ, ਦੇਖ ਸਕਦੇ ਹੋ। ਤੋਰ ਦੋ ਭਰਾ।
ਹਾਂਜੀ ਹਾਂਜੀ।
ਲਓ ਜੀ, ਸੋਹਣੀ ਝੋਟੀ ਹੈ ਜੀ, ਦੇਖ ਸਕਦੇ ਹੋ, ਕੱਦ ਬੈੱਡ ਸੁੱਖਣਾ ਸੋਹਣਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ। ਤੋਰ ਦੋ ਭਰਾ, ਤੋਰ ਦੋ।
ਠੀਕ ਹੈ ਜੀ, ਠੀਕ।
ਇੱਧਰ ਨੂੰ ਤੋਰ ਦੋ ਹੁਣ, ਲੰਮੀ ਹੁਣ ਮੋੜ ਦੋ ਇੱਧਰ ਨੂੰ।
ਹਾਂਜੀ, ਮੋੜ।
ਬੈਕ ਸਾਈਡ ਦਿਖਾ ਦਾਂ ਮਾੜਾ ਤੋਰਾ।
ਠੀਕ ਹੈ ਜੀ, ਠੀਕ।
ਲਓ ਭਰਾ, ਤੋਰਾ ਚੈੱਕ ਕਰ ਸਕਦੇ ਹੋ। ਤੋਰ ਦੋ ਲੰਮੀ, ਤੋਰ ਦੋ ਲੰਮੀ।
ਹਾਂਜੀ ਹਾਂਜੀ।
ਲਓ ਜੀ,
ਲਓ ਜੀ।
ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਠੀਕ ਹੈ ਜੀ, ਗਿੱਟੇ ਗੁੱਟੇ ਸਾਰਾ ਕੁਝ ਸਹੀ ਆ। ਵੀਰ ਜੀ ਰੇਟ ਇਹਦਾ?
ਰੇਟ ਫੋਨ ਤੇ ਬਾਈ।
ਰੇਟ ਫੋਨ ਠੀਕ ਆ।
ਹਾਂਜੀ ਹਾਂਜੀ। ਹਾਂਜੀ
ਹਾਂਜੀ ਬਈ, ਦੂਜੀ ਕੱਟੀ ਦੀ ਜਾਣਕਾਰੀ ਦਿਓ ਜੀ।
ਹਾਂਜੀ ਹਾਂਜੀ ਕਰ।
ਲਓ ਜੀ, ਉਹ ਦੂਜੀ ਕੱਟੀ ਬਾਰੇ ਵੀ ਪੁੱਛ ਰਿਹਾ ਬਾਈ ਤੋਂ। ਹਾਂਜੀ ਬਾਈ, ਕੀ ਰੇਟ ਆ ਜੀ ਇਹਦਾ?
ਹਾਂਜੀ ਬਾਈ। ਰੇਟ ਫੋਨ ਤੇ ਬਾਈ।
ਰੇਟ ਫੋਨ ਤੇ।
ਹਾਂਜੀ।
ਉਮਰ ਕਿੰਨੇ ਦੀ ਆ?
ਉਮਰ ਵੀ 17 18 ਮਹੀਨੇ ਦੀ ਜੀ।
ਉਮਰ 17 18 ਮਹੀਨੇ ਦੀ ਜੀ।
ਹਾਂਜੀ ਹਾਂਜੀ।
ਕੱਦ ਵੇਟ ਸਕਾ ਸੇਮ ਇੱਕੋ ਜਿਹੇ ਹਨਾ, ਤੇ ਫੇਸ ਕੁਆਲਿਟੀ ਦੇਖਦੇ ਸਿੰਗੀ ਸੁੰਗੀ।
ਹਾਂਜੀ ਹਾਂਜੀ। ਹਾਂਜੀ, ਜਮਾ ਸਿੰਘ ਦੇ ਮੁੰਡਾ ਬਾਈ।
ਠੀਕ ਆ।
ਹੂੰ।
ਲਓ ਜੀ, ਥਣ ਵੀਰੇ ਜੀ?
ਚਾਰ ਹੀ। ਹਾਂਜੀ ਹਾਂਜੀ।
ਚਾਰ, ਚਾਰ ਹੀ, ਚਾਰ ਹੀ ਥਣ ਭਰਾ।
ਹਾਂਜੀ ਲਓ ਜੀ, ਲਓ ਜੀ।
ਪੂਛ ਚੱਕ ਲਈ ਕਰਮਾਂ ਵਾਲੀ ਦੇਖ।
ਹਾਂ ਹਾਂ, ਠੰਡੀ ਸੀਲ ਬਹੁਤ ਹੈ।
ਠੀਕ ਆ, ਤੋਰ ਦੋ ਭਰਾ ਇਹਨੂੰ।
ਹਾਂਜੀ ਭਾਈ।
ਲਓ ਜੀ, ਲਓ ਭਰਾ, ਕੱਦ ਬੈੱਡ ਫੇਸ ਕੁਆਲਿਟੀ। ਤੋਰ ਦੋ ਭਰਾ, ਲੰਮੀ ਤੋਰ ਦੋ।
ਹਾਂਜੀ ਹਾਂਜੀ।
ਲਓ ਜੀ, ਤੋਰ ਦੋ, ਤੋਰ ਦੋ, ਤੋਰ ਦੋ। ਲਓ ਜੀ, ਮੋੜ ਦੋ ਜੀ।
ਠੀਕ ਹੈ ਬਾਈ। ਲਓ ਜੀ।
ਲਓ ਜੀ, ਲੈ ਚੱਲ ਭਰਾ, ਲੈ ਚੱਲ ਕਿੱਲੇ ਤੇ। ਲਓ ਜੀ, ਕੱਦ ਵੱਡ ਸੋਹਣਾ ਸੁਖਣਾ। ਜੇ ਵੀਰੇ ਜਰ ਦੋਨੇ ਕੱਟੀਆਂ ਕਿਸੇ ਨੇ ਇਕੱਠੀਆਂ ਲੈਣੀਆਂ ਤਾਂ ਕਿੰਨੇ ਰੇਟ ਰੂਟ ਦਾ ਫਰਕ ਪੈ ਜੂ?
ਹਾਂ ਬਾਈ ਵੀਰੇ, ਹੁਣ ਕਰ ਦਾਂਗੇ ਆਪਾਂ।
ਫੁੱਲ ਲੈਸ ਕਰ ਦੋਗੇ?
ਹਾਂ, ਫੁੱਲ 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 ਕਰ ਦਾਂਗੇ ਬਾਈ।
ਠੀਕ ਆ।
ਦੱਸ ਜੀ, ਹਾਂਜੀ।
ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਜੇ ਕੋਈ ਭਰਾ ਬੂਰੀਆਂ ਕੱਟੀਆਂ ਦਾ ਸ਼ੌਕੀਨ ਆ ਤਾਂ ਬਾਈ ਜੀ ਨਾਲ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾਵਾਂਗੇ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.